ਦੇ ਲੈ ਨ ਸਤਾ ਕੈ ਨੀਆਂ ਹੈ ਮੈਂ ਵੀ ਗੱਡ ਇੱਕ ਹੱਲੇ ਥੱਲੇ ਉਤੋਂ ਛੰਦਾ ਲੈਂਦੀ ਆ ਇੱਕ ਤਾਂ ਇਹ ਮੀਆਂ ਬਟੇਦੀ ਆ ਤੁਹਾਡੇ ਬੱਚੇ ਨੇ ਸ਼ਹਿਰ ਵਿੱਚ ਜਿਹੜੀ ਸਰਵਜਨਕ ਸਥਾਨ ਆ ਉੱਥੇ ਆਪਣੇ ਟਰੈਕਟਰ ਦੇ ਜਿਹੜੇ ਸਟੰਟ ਮਾਰੇ ਆ ਉਹ ਸਟੰਟ ਮਾਰ ਕੇ ਇਹਦੀ ਆਪਣੀ ਜਾਨ ਵੀ ਖਤਰੇ ਵਿੱਚ ਸੀਗੀ ਤੇ ਕਿਸੇ ਹੋਰ ਦੀ ਜਾਨ ਵੀ ਖਤਰੇ ਵਿੱਚ ਸੀਗੀ ਪਬਲਿਕ ਦੀ ਇਹ ਮਸ਼ਹੂਰ ਹੋਣ ਦੇ ਚੱਕਰ 'ਚ ਇੱਕ ਨੌਜਵਾਨ ਨੂੰ ਪੁਲਿਸ ਨੇ ਚੰਗਾ ਰਖੜਿਆ ਸੜਕ ਤੇ ਸਟੰਟ ਕਰਕੇ ਨੌਜਵਾਨ ਨੇ ਵੀਡੀਓ ਆਪਣੇ ਸੋਸ਼ਲ ਮੀਡੀਆ ਅਕਾਊਂਟ ਤੇ ਪੋਸਟ ਕੀਤੀ ਜਿਸ ਦਾ ਪਤਾ ਲੱਗਦੇ ਹੀ ਪੁਲਿਸ ਨੇ ਨੌਜਵਾਨ ਦਾ ਮੋਟਾ ਚਲਾਣ ਕਰ ਦਿੱਤਾ ਇਹ ਉਹ ਟਰੈਕਟਰ ਹੈ ਜਿਹੜਾ ਫੂਡ ਸਟਰੀਟ ਸ਼ਹਿਰਪੁਰ ਦੇ ਵਿੱਚ ਸ਼ਾਮ ਦੇ ਟਾਈਮ ਤੇ ਬੜੇ ਖਤਰਨਾਕ ਜਿਹੜਾ ਸਟੰਟ ਉਹ ਮਾਰ ਰਿਹਾ ਸੀਗਾ ਇਹ ਟਰੈਕਟਰ ਆ ਸੀ ਮੰਗਾ ਲਿਆ ਆਪਣੇ ਕੋਲ ਇਹ ਉਹੀ ਟਰੈਕਟਰ ਹੈ ਤੇ ਮਾਮਲਾ ਹੁਸ਼ਿਆਰਪੁਰ ਦਾ ਹੈ ਜਿੱਥੇ ਇੱਕ ਨੌਜਵਾਨ ਸਥਾਨਕ ਫੂਡ ਸਟਰੀਟ ਤੇ ਟਰੈਕਟਰ ਨਾਲ ਖਤਰਨਾਕ ਸਟੰਟ ਕਰਦਾ ਨਜ਼ਰ ਆਇਆ ਤੇ ਵੀਡੀਓ ਨੂੰ ਆਪਣੇ ਸੋਸ਼ਲ ਮੀਡੀਆ ਅਕਾਊਂਟ ਤੇ ਪੋਸਟ ਕਰ ਦਿੱਤਾ ਇਸ ਦੌਰਾਨ ਵੀਡੀਓ ਪੁਲਿਸ ਦੇ ਹੱਥ ਲੱਗੀ ਤਾਂ ਪੁਲਿਸ ਨੇ ਉਸ ਦਾ ਟਰੈਕਟਰ ਸੀਜ਼ ਕਰਕੇ ਉਸ ਨੂੰ ਮੋਟਾ ਜੁਰਮਾਨਾ ਠੋਕਿਆ ਨਾਲ ਹੀ ਵੀਡੀਓ ਨੂੰ ਵੀ ਉਸ ਦੇ ਅਕਾਊਂਟ ਤੋਂ ਡਿਲੀਟ ਕਰਵਾਇਆ ਹਲੋ ਸ਼੍ਰੀਮਾਨ ਜੀ ਤੁਹਾਡੇ ਬੱਚੇ ਨੇ ਸ਼ਹਿਰ ਵਿੱਚ ਜਿਹੜੀ ਸਰਵਜਨਕ ਸਥਾਨ ਹੈ ਉੱਥੇ ਆਪਣੇ ਟਰੈਕਟਰ ਦੇ ਜਿਹੜੇ ਸਟੰਟ ਮਾਰੇ ਆ ਉਹ ਸਟੰਟ ਮਾਰ ਕੇ ਇਹਦੀ ਆਪਣੀ ਜਾਨ ਵੀ ਖਤਰੇ ਵਿੱਚ ਸੀਗੀ ਤੇ ਕਿਸੇ ਹੋਰ ਦੀ ਜਾਨ ਵੀ ਖਤਰੇ ਵਿੱਚ ਸੀਗੀ ਪਬਲਿਕ ਦੀ ਇਹ ਜਾਂ ਤੇ ਆਪਣੀ ਜਾਨ ਗਵਾਉਂਦਾ ਤੇ ਜਾਂ ਕਿਸੇ ਹੋਰ ਨੂੰ ਥੱਲੇ ਲੈ ਕੇ ਮਾਰਦਾ ਇਸ ਕਰਕੇ ਦਾ ਆਪਾਂ ਜਿਹੜਾ ਚਲਾਨ ਕੀਤਾ ਤੇ ਗਾਂ ਵਾਸਤੇ ਆਪਣੇ ਬੱਚੇ ਨੂੰ ਸਮਝਾਉਣਾ ਆਪਣੇ ਬੱਚੇ ਨੂੰ ਸਮਝਾਉਣਾ ਵੀ ਤਾਂ ਜਿੰਦਗੀ ਅਜੇ ਇਹ ਕੰਮ ਨਹੀਂ ਕਰਨਾ ਇਹ ਜਿਹੜੇ ਬੱਚੇ ਆ ਪ੍ਰਮਾਤਮਾ ਦੀ ਦੇਣ ਹੈ ਤੁਹਾਨੂੰ ਪਤਾ ਹੋਣਾ ਚਾਹੀਦਾ ਹੈ ਅਜਤੋਂ ਇੱਕ ਹਫਤਾ ਪਹਿਲਾਂ ਇੱਕ ਬੱਚੇ ਦੀ ਮੌਤ ਹੋਈ ਹੈ ਤੇ ਮਾਨਯੋਗ ਸੀਐਮ ਸਾਹਿਬ ਨੇ ਇਸ ਕੰਮ ਤੇ ਪੂਰਨ ਪਾਬੰਦੀ ਲਾਈ ਹੈ ਵੀ ਕੋਈ ਵੀ ਜਿਹੜਾ ਸਟੰਟ ਹੈ ਨਹੀਂ ਕਰੂਗਾ ਇਸੇ ਚੀਜ਼ ਨੇ ਮੱਧਿਆ ਰੰਜ ਰੱਖਦੇ ਮਾਨਯੋਗ ਐਸਐਸਪੀ ਹੁਸ਼ਿਆਰਪੁਰ ਸ਼੍ਰੀ ਸਰਿੰਦਰ ਲੰਬਾ ਜੀ ਨੇ ਵੀ ਸਾਨੂੰ ਸਖਤ ਹਦਾਇਤਾਂ ਕੀਤੀਆਂ ਵੀ ਕੋਈ ਵੀ ਬੱਚਾ ਸ਼ਹਿਰ ਦੇ ਵਿੱਚ ਐਜੇ ਟਰੈਕਟਰ ਜਿਹੜਾ ਸਟੰਟ ਹੈ ਨਾ ਕਰੇ ਜਿਸ ਦੇ ਨਾਲ ਉਹਦੀ ਕੋਈ ਆਪਣੀ ਜਾਨ ਖਤਰੇ 'ਚ ਪੈਂਦੀ ਹੈ ਜਾਂ ਕਿਸੇ ਹੋਰ ਦੀ ਕਾਨ ਚ ਪੈਂਦੀ ਹੈ ਖਤਰੇ ਵਿੱਚ ਪੈਂਦੀ ਹੈ ਇਸ ਕਰਕੇ ਤੁਹਾਡੇ ਟਰੈਕਟਰ ਇਹਨੂੰ ਅਸੀਂ ਬੰਦ ਕਰ ਰਹੇ ਹਾਂ ਆ ਲੋ ਅੱਗੇ ਤੋਂ ਬੱਚਾ ਹਟਾ ਕੇ ਚੱਲੀ ਤੁਸੀਂ ਆਪਣੇ ਬੱਚੇ ਨੂੰ ਸਮਝਾਓ ਕਿ ਅੱਗੇ ਤੋਂ ਇਹ ਗਲਤੀ ਜਿਹੜੀ ਨਹੀਂ ਕਰੋਗੇ ਨਹੀਂ ਕਰੋਗੇ ਨਹੀਂ ਹਾਂ ਸਮਝਾਓ ਨੂੰ ਜਾਂ ਇਸ ਦੌਰਾਨ ਪੁਲਿਸ ਨੇ ਹੋਰਨਾਂ ਲੋਕਾਂ ਨੂੰ ਵੀ ਅਜਿਹੇ ਖਤਰਨਾਕ ਸਟੰਟ ਨਾ ਕਰਨ ਦੀ ਤਾਕੀਦ ਕੀਤੀ ਹੈ ਤਾਂ ਕਿ ਕਾਨੂੰਨੀ ਕਾਰਵਾਈ ਤੋਂ ਬਚਿਆ ਜਾ ਸਕੇ ਖੈਰ ਹੁਣ ਇਹ ਸਟੰਟਮੈਨ ਤਾਂ ਘਰ ਬੈਠ ਕੇ ਆਪਣੀਆਂ ਪੁਰਾਣੀਆਂ ਵੀਡੀਓਜ਼ ਦੇਖਣ ਯੋਗ ਹੀ ਰਹਿ ਗਿਆ ਪਰ ਇਸ ਵਿਚਾਲੇ ਪੁਲਿਸ ਨੇ ਲੋਕਾਂ ਨੂੰ ਅਜਿਹੇ ਲੋਕਾਂ ਖਿਲਾਫ ਸ਼ਿਕਾਇਤ ਦੇਣ ਦੀ ਅਪੀਲ ਵੀ ਕੀਤੀ ਬਿਊਰੋ ਰਿਪੋਰਟ ਸੈਂਟਰਲ ਪੰਜਾਬ ਟੀਵੀ